ਸ਼ਹਿਰ ਵਿੱਚ ਈ ਰਿਕਸ਼ਾ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਅਤੇ ਐਕਸੀਡੈਂਟ ਹੋਣ ਜਾਂ ਪਲਟਣ ਦੀਆਂ ਖਬਰਾਂ ਵੀ ਹਰ ਰੋਜ਼ ਸਾਹਮਣੇ ਆ ਰਹੀਆਂ ਹਨ। ਬਠਿੰਡਾ ਤੋਂ ਲਗਾਤਾਰ 4 ਦਿਨਾਂ ਤੋਂ ਈ ਰਿਕਸ਼ਾ ਦੇ ਪਲਟਣ ਜਾਂ ਐਕਸੀਡੈਂਟ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਅੱਜ ਵੀ ਇੱਕ ਈ ਰਿਕਸ਼ਾ ਪਲਟਣ ਕਾਰਨ ਇੱਕ ਨੌਜਵਾਨ ਦੀ ਲੱਤ ਟੁੱਟ ਜਾਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰਾਂ ਨੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਜਾਣਕਾਰੀ ਦਿੰਦੇ ਹੋਏ ਪੀੜਤ ਮੁਸਾਫਰ ਨੇ ਦੱਸਿਆ ਕਿ ਉਹ ਈ ਰਿਕਸ਼ਾ ਤੇ ਸਵਾਰ ਹੋ ਕੇ ਆ ਰਿਹਾ ਸੀ ਤਾਂ ਭਾਈ ਕਨ੍ਹਈਆ ਚੌਂਕ ਵਿੱਚ ਇੱਕ ਕਾਰ ਇੱਕਦਮ ਮੋੜ ਕੱਟ ਗਈ ਤਾਂ ਈ ਰਿਕਸ਼ਾ ਨੇ ਕੱਟ ਮਾਰਿਆ ਤਾਂ ਤੁਰੰਤ ਈ ਰਿਕਸ਼ਾ ਪਲਟ ਗਿਆ ਅਤੇ ਮੈਂ ਉਸ ਈ ਰਿਕਸ਼ਾ ਦੇ ਥੱਲੇ ਆ ਗਿਆ, ਜਿਸ ਕਾਰਨ ਮੇਰੀ ਲੱਤ ਟੁੱਟ ਗਈ ਹੈ। ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਰਕਰਾਂ ਨੇ ਦੱਸਿਆ ਕਿ ਸਾਨੂੰ ਕਾਲ ਆਈ ਸੀ ਕਿ ਭਾਈ ਕਨ੍ਹਈਆ ਚੌਂਕ ਵਿੱਚ ਇੱਕ ਈ ਰਿਕਸ਼ਾ ਪਲਟਣ ਕਾਰਨ ਮੁਸਾਫਰ ਜ਼ਖਮੀ ਹੋ ਗਿਆ ਹੈ, ਜਿਸ ਨੂੰ ਚੁੱਕ ਕੇ ਅਸੀਂ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ, ਜਿਸ ਦੀ ਲੱਤ ਤੇ ਸੱਟ ਲੱਗੀ ਦੱਸੀ ਜਾ ਰਹੀ ਹੈ। ਉਹਨਾਂ ਕਿਹਾ ਕਿ ਹਰ ਰੋਜ਼ ਤੇਜ਼ ਰਫ਼ਤਾਰ ਈ ਰਿਕਸ਼ਾ ਪਲਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ।
ਕੀ ਨਾਮ ਹੈ?
ਹਾਂਜੀ।
ਕੀ ਗੱਲ ਹੋਈ ਹੈ? ਕਿਸ ਤਰ੍ਹਾਂ ਇਹ?
ਅਸੀਂ ਕਨ੍ਹਈਆ ਚੌਂਕ ਕੋਲੇ ਆਈ ਜਾਂਦੇ ਸੀਗੇ, ਛੋਟਾ ਉਹ ਸੀਗਾ ਆਪਣੇ ਆਟੋ, ਤੇ ਪਿੱਛੋਂ ਜੀ ਕਾਰ ਵਾਲਾ ਆਇਆ, ਉਹ ਇੱਕਦਮ ਕੱਟ ਜਾ ਮਾਰਿਆ ਤੇ ਉਹ ਘੁਮਾਉਣ ਲੱਗਿਆ, ਉਹ ਪਲਟ ਗਿਆ।
ਜਿਹੜਾ ਈ ਰਿਕਸ਼ਾ ਸੀ?
ਹਾਂ।
ਬੈਟਰੀ ਵਾਲਾ?
ਬੈਟਰੀ ਵਾਲਾ।
ਤੇ ਕਿੰਨੇ ਕੁ ਸਵਾਰੀਆਂ ਸੀ?
ਨਹੀਂ, ਅਸੀਂ ਦੋ ਜਣੇ ਸੀ, ਇੱਕ ਉਹ ਚਲਾਉਣ ਵਾਲਾ ਸੀ, ਇੱਕ ਅਸੀਂ ਸੀ।
ਤੇ ਸੱਟਾਂ ਕਿਹਦੇ ਕਿਹਦੇ ਵੱਜੀਆਂ?
ਉਹ ਬਚ ਗਿਆ, ਹਾਂ, ਮੈਂ ਦਬ ਗਿਆ ਸੀ ਉਹਦੇ ਥੱਲੇ ਤੇ ਮੇਰਾ ਪੱਟ ਟੁੱਟ ਗਿਆ ਸੀ।
ਕੀ ਕੀ ਕਾਰਨ ਲੱਗਦਾ, ਕਿਉਂ ਪਲਟਿਆ?
ਉਹ ਪਿੱਛੇ ਕਾਰ ਵਾਲਾ ਆਈ ਜਾਂਦਾ ਸੀ ਜੀ ਤੇ ਉਹ ਇੱਧਰ ਨੂੰ ਦੇਖੀ ਜਾਂਦਾ ਸੀ। ਮੈਂ ਉਹਨੂੰ ਕਿਹਾ ਬਈ ਕਾਰ ਵਾਲਾ ਆਈ ਜਾਂਦਾ, ਉਹ ਇੱਕਦਮ ਕੱਟ ਮਾਰਿਆ, ਉਹਨੂੰ ਘੁਮਾਇਆ ਤੇ ਇਹ ਘੁਮਾਉਣ ਲੱਗਿਆ ਤੇ ਉਹ ਪਲਟ ਗਈ।
ਤੇਜ਼ ਸੀਗਾ ਫਿਰ ਵੀ ਕੱਟ?
ਹਾਂ, ਕਾਰ ਵਾਲਾ ਤੇਜ਼ ਸੀ।
ਆਟੋ ਵੀ ਤੇਜ਼ ਸੀ?
ਨਹੀਂ, ਅਸੀਂ ਤਾਂ ਬਈ ਤੁਰੀ ਜਾਂਦੇ ਸੀ, ਮਤਲਬ ਬਾਹਲਾ ਤੇਜ਼ ਨਹੀਂ ਸੀ।
ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ?
ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਜੀ। ਸਾਨੂੰ 98724607 ਤੇ ਕਾਲ ਆਈ ਸੀ ਵੀ ਘਨੱਈਏ ਚੌਂਕ ਕੋਲ ਐਕਸੀਡੈਂਟ ਹੋ ਗਿਆ ਜੀ। ਜਾ ਕੇ ਦੇਖਿਆ ਜੀ, ਆਟੋ ਰਿਕਸ਼ਾ ਪਲਟ ਗਿਆ ਸੀਗਾ ਜੀ। ਉਸ ਦੇ ਸੰਬੰਧ 'ਚ ਇੱਕ ਪੇਸ਼ੈਂਟ ਦਾ ਫ੍ਰੈਕਚਰ ਹੋਇਆ ਜੀ ਪੱਟ ਕੋਲੋਂ, ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ।
ਕਿ ਜਿਵੇਂ ਦੇਖਿਆ ਜਾਏ ਲਗਾਤਾਰ 3 ਦਿਨ ਹੋ ਗਏ ਆਟੋ ਪਲਟਦਿਆਂ ਨੂੰ, ਕਿ ਥੋੜੀ ਸਪੀਡ ਤਾਂ ਨਹੀਂ ਕਿਤੇ ਜ਼ਿਆਦਾ ਸੀ?
ਉਹ ਇਹ ਸਰ ਹਲਕਾ ਚੀਜ਼ ਹੈ ਜੀ, ਜਦੋਂ ਖੱਡੇ 'ਚ ਵੱਜਦਾ ਇਹ ਆਟੋਮੈਟਿਕ ਹੀ ਪਲਟਦਾ ਜੀ। ਇਹ ਵਜਨ ਵਾਲਾ ਹੈ ਨਹੀਂ ਜੀ ਆਟੋ।
ਲੱਗਦਾ ਵੀ ਜੇ ਧਿਆਨ ਨਾਲ ਚਲਾਉਣ ਨਾ, ਸਲੋ ਚਲਾਉਣ।
ਹਾਂ, ਹਾਂਜੀ ਸਰ, ਇਹ ਹੋਣਾ ਚਾਹੀਦਾ।